ਮੈਂ ਜਿਹੜੀ ਇਹ ਗੱਲ ਸਾਂਝੀ ਕਰਨੀ ਆ ਖਾਸ ਕਰਕੇ ਮੇਰੇ ਨੌਜਵਾਨ ਸਾਥੀਆਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਸਾਂਝੀ ਕਰਨੀ ਆ ਕਿ ਕਿਵੇਂ ਜਿਹੜੀ ਸਰਕਾਰ ਹਰ ਪਾਸਿਓਂ ਜਿਹੜੀ ਆਵਾਜ਼ ਨੂੰ ਬੰਦ ਕਰਨ ਦੇ ਲੱਗੀ ਹੋਈ ਆ ਫੇਸਬੁੱਕ ਪੇਜ ਬੰਦ ਕਰਤਾ ਚੈਨਲ ਆ ਜਿਹੜਾ ਕੋਈ ਉਹ ਨਹੀਂ ਸਾਡੀ ਗੱਲਬਾਤ ਕਰਨ ਨੂੰ ਪਿਆਰ ਸਾਡੀ ਗੱਲ ਸੁਣਨ ਨੂੰ ਪਿਆਰ ਤੁਸੀਂ ਦੇਖਿਆ ਕਿ ਅਸੀਂ ਹੁਣ ਕਿਸੇ ਨਾ ਕਿਸੇ ਪਾਸੇ ਯਾਰ ਜਿੱਥੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆ ਉੱਥੇ ਹਰ ਇੱਕ ਧਰਨੇ ਮਜਾਰੇ ਜਾਣਾ ਹੀ ਪੈਂਦਾ ਆ ਲੋਕਾਂ ਨਾਲ ਖੜਨਾ ਹੀ ਪੈਂਦਾ ਤੇ ਪਰ ਪੁਲਿਸ ਹਰ ਪਾਸਿਓਂ ਕੱਲ ਦੀ ਪੁਲਿਸ ਪਰਸੋਂ ਦੀ ਪੁਲਿਸ ਮਾਗਰ-ਮਾਗਰ ਫਿਰਦੀ ਆ ਤੇ ਕੱਲ ਮੈਂ ਬੂਟੇ 'ਚ ਪਾਣੀ ਪਾਉਂਦਾ ਸੀ ਪਰਸੋਂ ਮੈਂ ਸਰ ਸੁਨਾਮ ਗਿਆ ਸੀ ਉੱਥੇ ਪਿੱਛੇ ਫਿਰਚੇ ਫਿਰਦੀ ਰਹੀ ਆ ਕੱਲ ਸੀਆਈ ਦੇ ਬੰਦੇ ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਰਹੇ ਨੇਗੇ ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ ਜਾਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਅਸੀਂ ਜਿਹੜੇ ਤੁਹਾਡੇ ਗਲਤ ਨੀਤੀਆਂ ਨੇ ਸੀ ਉਹਨਾਂ ਦੇ ਖਿਲਾਫ ਹੀ ਬੋਲ ਰਹੇ ਹਾਂ ਜਿਹੜੇ ਸਾਡੇ ਨੌਜਵਾਨ ਜ਼ਿਲ੍ਹਾ ਦੇ ਵਿੱਚ ਫੜੇ ਬੈਠੇ ਨੇਗੇ ਕੀ ਉਹ ਕੀ ਉਹਨਾਂ ਨੇ ਮਾੜਾ ਕਰਤਾ ਤੁਸੀਂ ਕਿਸੇ ਪਾਸੇ ਮੈਨੂੰ ਜਾਣਦੇ ਤੁਸੀਂ ਇਕੱਦਰ ਨਵਦੀਪ ਆ ਵੀਰ ਸਾਡਾ ਫਸਿਆ ਉਧਰ ਨੂੰ ਨਹੀਂ ਜਾਣਦੇ ਤੁਸੀਂ ਕਿਸੇ ਪਾਸੇ ਮੈਨੂੰ ਜਾਣ ਲੈਂਦੇ ਯਾਰ ਅਸੀਂ ਮਾੜਾ ਹੀ ਕਰਤਾ ਸੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਇਹੀ ਗੱਲ ਕਹਿਣੇ ਆ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉੱਤਰਦੇ ਤੁਸੀਂ ਵੋਟਾਂ ਤੋਂ ਪਹਿਲਾਂ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ ਸਿੱਧੀ ਗੱਲ ਕਹਿ ਦਿਆ ਕਰੋ ਵੀ ਆ ਇੰਨੇ ਕੁ ਵਾਅਦੇ ਨੇ ਕਿਸੇ ਇੰਨੇ ਕੁ ਪੂਰੇ ਕਰ ਸਕਦੇ ਆ ਪਰ ਹੁਣ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਦੋਂ ਤੁਸੀਂ ਕੋਈ ਝੂਠ ਬੋਲਣ ਤੁਸੀਂ ਗੱਪ ਮਾਰਨ ਦੀ ਕੋਈ ਕਸਰ ਹੀ ਨਹੀਂ ਛੱਡਦੇ ਐਡੇ ਐਡੇ ਲੋਕਾਂ ਨਾਲ ਗੱਪ ਮਾਰਦੇ ਹੋ ਕੋਈ ਛ ਫਿਰ ਤੁਸੀਂ ਜਦੋਂ ਜਿੱਤ ਜਾਣੇ ਹੋ ਜਿੱਤਣਸਾਰ ਤੁਸੀਂ ਜਾ ਕੇ ਜਿਹੜੀ ਸਾਡੀ ਰਾਜਨੀਤੀ ਸਾਡੇ ਪੰਜਾਬ ਦੇ ਖਿਲਾਫ ਆ ਤੁਸੀਂ ਉਹਦੇ ਝੋਲੀ 'ਚ ਜਾ ਕੇ ਬਹਿ ਜੰਨੇ ਹੋ ਦਿੱਲੀ ਦੀ ਰਾਜਨੀਤੀ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਹੈ ਤੁਸੀਂ ਜਾ ਕੇ ਉਹਦੀ ਝੋਲੀ 'ਚ ਬਹਿ ਜੰਨੇ ਹੋ ਤੁਸੀਂ ਇੱਕ ਪਾਸੇ ਗੱਲ ਕਰਦੇ ਹੋ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲਾਉਣੇ ਦੂਜੇ ਪਾਸੇ ਤੁਸੀਂ ਜਿਹੜਾ ਕਿ ਕੇਜਰੀਵਾਲ ਥੋੜਾ ਫਸਿਆ ਹੋਇਆ ਆਮ ਆਦੀ ਪਾਰਟੀ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਕਹਿੰਦੇ ਚੋਣ ਜਾਬਤਾ ਲੱਗਿਆ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਉਹਦੇ ਲਈ ਕੱਟ ਕਰ ਰਹੇ ਤੁਸੀਂ ਉਹਦੇ ਲਈ ਆਪਣਾ ਭੁੱਖ ਹੜਤਾਲਾਂ ਕਰ ਰਹੇ ਹੋ ਤੁਸੀਂ ਸਾਡੇ ਜਿਹੜੇ ਨੌਜਵਾਨ ਨੇ ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਨਹੀਂ ਦੇ ਰਹੇ ਇਹ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਇੱਦੋਂ ਮਾੜਾ ਕੋਈ ਪੈਦਾ ਹੋ ਨਹੀਂ ਸਕਦਾ ਯਾਰ ਤੁਸੀਂ ਹਰ ਪਾਸੇ ਆਵਾਜ਼ ਬੰਦ ਬਰੰਦ ਕਰਨੀ ਤੁਸੀਂ ਮੇਰੇ ਤੇ ਪਰਚੇ ਤੁਸੀਂ ਮੇਰੇ ਤੇ ਪਾ ਕੇ ਦੇਖ ਲੇ ਤੁਸੀਂ ਮੇਰੇ ਤੇ ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੁਸੀਂ ਉਹ ਬੰਦ ਕਰਤੇ ਤੁਸੀਂ ਸਾਰਾ ਕੁਝ ਕਰਕੇ ਦੇਖ ਲੈ ਕਰਦਾਰ ਕੋਈ ਤੁਸੀਂ ਮੇਰੀ ਪੂਰੀ ਸਰਕਾਰ ਨੇ ਅੱਡੀ ਛੂਟੀ ਦਾ ਜ਼ੋਰ ਲਾਇਆ ਹੋਇਆ ਕਰਦਾਰ ਕੋਈ ਕਰਨ ਦਾ ਪੁਲਿਸ ਜਦੋਂ ਤਾਂ ਨਿਕਲਦਾ ਬਾਹਰ ਮੈਂ ਤਾਂ ਪੁਲਿਸ ਇੰਨੀ ਖੜੀ ਹੁੰਦੀ ਆ ਪਰ ਮੈਂ ਕੀ ਕਰਾਂ ਯਾਰ ਮੈਂ ਚਾਹਣਾ ਕਿ ਸਾਡੇ ਜਿਹੜੇ ਸਾਡੇ ਲੋਕਾਂ ਨੂੰ ਮੈਂ ਜਾਗਰੂਤ ਕਰਨਾ ਚਾਹਣਾ ਮੈਂ ਲੋਕਾਂ ਨੂੰ ਜਗਾਉਣਾ ਚਾਹਣਾ ਕਿ ਸਾਡੇ ਨਾਲ ਕਿਵੇਂ ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਆਊਗਾ ਤੁਸੀਂ ਇਹ ਮੇਰੀ ਆਵਾਜ਼ ਨੂੰ ਬਾਹਰ ਨਿਕਲ ਨਹੀਂ ਦਿੰਦੇ ਤੁਸੀਂ ਹਰ ਪਾਸੇ ਦਬਾਉਣ ਤੇ ਲੱਗੇ ਹੋ ਪਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਆਪਾਂ ਜਾਗਰੂਤ ਹੋ ਕਦਨਾ ਤਾਮ ਕੋਈ ਕੋਈ ਕਿਹਨਾ ਪਾਰਟੀਆਂ ਪਿੱਛੇ ਲੜਾਂਗੇ ਨੈਸ਼ਨਲ ਪਾਰਟੀਆਂ ਪਿੱਛੇ ਤੁਸੀਂ ਕੋਈ ਕਹਿੰਦਾ ਮੈਂ ਝਾੜੂ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਭਾਜਪਾ ਵਾਲਾ ਕੋਈ ਕਹਿੰਦਾ ਮੈਂ ਕਾਲੀ ਕਹਿੰਦਾ ਤੁਸੀਂ ਇੰਨਾ ਪਿੱਛੇ ਲੜੀ ਜਾਂਦੇ ਹੋ ਤੁਸੀਂ ਆਪਣੇ ਲੜਨਾ ਤਾਂ ਪੰਜਾਬ ਪਿੱਛੇ ਲੜੋ ਤੁਸੀਂ ਇਹ ਜਿਹੜੀਆਂ ਪਾਰਟੀਆਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੂੰ ਹਰ ਪਾਸੇ ਹਰ ਪੱਖੋਂ ਖਰੀਦਣ ਦੀ ਕੋਸ਼ਿਸ਼ ਕਰੀ ਤੂੰ ਪਹਿਲਾਂ ਕਹਿੰਦਾ ਐਮਐਲਏ ਚੋਣ ਲੜ ਲਓ ਸਾਡੇ ਵੱਲੋਂ ਅਸੀਂ ਨਹੀਂ ਲੜੀ ਤੁਸੀਂ ਫੇਰ ਕਹਿੰਦਾ ਸੀ ਮੈਨੂੰ ਐਮਪੀ ਦੀ ਚੋਣ ਲੜ ਲਾ ਮੈਂ ਨਹੀਂ ਲੜੀ ਕਈ ਲੋਕ ਕਹਿੰਦੇ ਜਿਹੜੇ ਪਾਰਟੀਆਂ ਦੇ ਲੋਕ ਨੇ ਨਾ ਕਿੰਨਿਆਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਭਾਨਾ ਪਤਾ ਨਹੀਂ ਐ ਮੈਂ ਇਸ ਗੱਲ ਦਾ ਸਬੂਤ ਦੇ ਸਕਦਾ ਮੈਂ ਕਹਿੰਦਾ ਕਦੇ ਇੱਕ ਵਾਰੀ ਮੁੱਖ ਮੰਤਰੀ ਵੀ ਤੈਨੂੰ ਨਹੀਂ ਕਿਹਾ ਕਿ ਚੋਣ ਲੜਨ ਮੈਂ ਇਸ ਦਾ ਚੀ ਦਾ ਸਬੂਤ ਪੇਸ਼ ਕਰੂੰਗਾ ਕਹਿ ਕੇ ਦਿਖਾਵੇ ਇੱਕ ਵਾਰੀ ਭਾਣਾ ਫੇਰ ਗੱਲਾਂ ਕਹਿੰਦਾ ਅੰਦਰੋਂ ਤਾਂ ਗੱਲਾਂ ਕਰਦਾ ਚੋਣਾਂ ਲੜ ਲਓ ਸਾਡੇ ਨਾਲ ਆ ਜਾਓ ਪਰ ਅਸੀਂ ਤੁਹਾਡੇ ਨਾਲ ਨਹੀਂ ਬੈਠ ਸਕਦੇ ਅਸੀਂ ਤੁਹਾਡੇ ਨਾਲ ਕਿਉਂ ਨਹੀਂ ਬੈਠ ਸਕਦੇ ਸਾਡੀ ਮਜਬੂਰੀ ਇਹ ਆ ਕਿਉਂਕਿ ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਪੰਜਾਬ ਨੇ ਤਰੱਕੀ ਕਿਵੇਂ ਕਰਨੀ ਆ ਪੰਜਾਬ ਨੂੰ ਜਿਹੜੇ ਕਿ ਇਨਸਾਫ ਕਿਵੇਂ ਮਿਲਣਾ ਸੀ ਉਹ ਚੀਜ਼ ਨੂੰ ਸਮਝ ਚੁੱਕੇ ਹਾਂ ਸਾਨੂੰ ਪਤਾ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ ਕਿ ਸਾਨੂੰ ਜਥੇਬੰਦ ਹੋਣਾ ਪੈਣਾ ਸਾਡੇ ਜਿਹੜੇ ਦਿੱਲੀ ਦੀ ਨੈਸ਼ਨਲ ਪਾਰਟੀਆਂ ਨੇ ਕਿਉਂ ਸਾਨੂੰ ਕਦੇ ਇਨਸਾਫ ਨਹੀਂ ਦੇ ਸਕਦੀਆਂ ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਪੰਜਾਬ ਦੇ ਨਾਲ ੱੱੱਕਾ ਕਰਦੇ ਆਏ ਨੇਗੇ ਕਿੰਨਾ ਲੰਮਾ ਸਮਾਂ ਸੰਘਰਸ਼ ਕਰਕੇ ਸੀ ਪੰਜਾਬੀ ਸੂਬਾ ਲੈਤਾ ਫਿਰ ਤੁਸੀਂ ਇਹ ਦੇਖੋ ਅਸੀਂ ਪੰਜਾਬ ਨੇ ਕਸਰ ਕਦੋਂ ਛੱਡੀ ਹੈ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਓ ਮੁਗਲਾਂ ਤੋਂ ਦੇਸ਼ ਆਜ਼ਾਦ ਕਰਵਾਇਆ ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾਇਆ ਬਾਅਦ ਚ ਗੱਲ ਕਰ ਲਓ ਆਜ਼ਾਦੀ ਤੋਂ ਚੀਨ ਦੇ ਬਾਰਡਰਾਂ ਦੀ ਗੱਲ ਕਰ ਲਓ ਜਿਹੜੇ ਦੇਸ਼ ਜਿੰਨੇ ਹੀ ਭਾਰਤ ਦੇ ਬਾਰਡਰ ਨੇਗੇ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ ਨੇ ਪੰਜਾਬ ਦੇ ਨੌਜਵਾਨਾਂ ਦੀਆਂ ਨੇ ਅਸੀਂ ਕਸਰ ਕਿੱਥੇ ਛੱਡੀ ਆ ਅਸੀਂ ਉਹ ਪਰ ਉਹ ਫਿਰ ਵੀ ਸਾਡਾ ਨਾ ਉਹ ਪਾਰਟੀਆਂ ਧੱਕਾ ਕਰਦੇ ਨੇ ਅਸੀਂ ਉਹ ਪਾਰਟੀਆਂ ਨਾਲ ਨਹੀਂ ਬੈਠ ਸਕਦੇ ਸਾਡੀ ਇਹ ਮਜਬੂਰੀ ਆ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਥੱਲੇ ਲੱਗੀਏ ਅਸੀਂ ਆਪਣੇ ਲੋਕਾਂ ਨੂੰ ਜਥੇਬੰਦ ਕਰਨ ਤੇ ਲੱਗੇ ਹੋਇਆ ਮੈਂ ਆਪਣੇ ਲੋਕਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਨਾ ਵੀ ਯਾਰ ਕਿਸਾਨ ਜਥੇਬੰਦੀਆਂ ਨਾਲ ਜੁੜੋ ਮਜ਼ਦੂਰ ਜਥੇਬੰਦੀਆਂ ਨਾਲ ਜੁੜੋ ਜੁੜ ਕੇ ਤੁਸੀਂ ਇਕੱਠੇ ਹੋ ਕੇ ਜਿਹੜਾ ਆਪਾਂ ਸਾਰੇ ਇੱਕ ਪੱਲੇ ਤੇ ਇੱਕ ਮੰਚ ਤੇ ਇਕੱਠੇ ਹੋਈਏ ਇਕੱਠੇ ਹੋ ਕੇ ਫਿਰ ਕਿਤੇ ਚਾਹੀਏ ਕਿ ਜੇ ਪੰਜਾਬ ਨੂੰ ਕਾਮਯਾਬ ਕਰਨਾ ਸਾਨੂੰ ਖੇਤਰੀ ਪਾਰਟੀ ਕਾਮਯਾਬ ਕਰਨੀ ਪੈਣੀ ਆ ਸਾਨੂੰ ਇਹ ਨੈਸ਼ਨਲ ਪਾਰਟੀਆਂ ਤੋਂ ਬਾਹਰ ਨਿਕਲਣਾ ਪੈਣਾ ਸਾਨੂੰ ਜੇਕਰ ਅਸੀਂ ਆਪਣੇ ਪੰਜਾਬ ਦਾ ਇਨਸਾਫ ਲੈਣਾ ਜੇਕਰ ਚਾਹਣ ਜੋ ਹੋ ਰਿਹਾ ਹੈ ਨੇ ਪੰਜਾਬ ਨਾਲ ਧੱਕੇ ਤਾਂ ਸਾਨੂੰ ਆਪਣੀ ਖੇਤਰੀ ਪਾਰਟੀ ਖੜੀ ਕਰਨੀ ਪੈਣੀ ਆ ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ ਇਹ ਖੁਦ ਨਾਲ ਮਿਲੇ ਹੋਏ ਨੇਗੇ ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ ਠੀਕ ਆ ਨਾ ਗੱਲ ਇਨਰੀ ਸਮੱਸਿਆ ਇਹ ਆ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਵੀ ਖੇਤਰੀ ਪਾਰਟੀ ਕਾਮਯਾਬ ਕਰਨ ਸਾਡੀ ਸੋਚ ਇਹ ਆ ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੈਂਦੇ ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ ਕੋਈ ਕਾਂਗਰਸ ਦਾ ਵੱਡਾ ਲੀਡਰ ਕਾਹੇ ਜਾਂ ਫਿਰ ਆਪਣਾ ਇਹਨਾਂ ਦਾ ਜਿਹੜੀਆਂ ਹੁਣ ਦੋ ਪਾਰਟੀਆਂ ਮਿਲਣ ਲੱਗੀਆਂ ਦਾ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ ਮੈਂ ਸਬੂਤ ਦੇਉਂਗਾ ਤੁਸੀਂ ਸਾਨੂੰ ਕਹਿੰਦੇ ਨਹੀਂ ਵੀ ਸਾਡੇ ਵਿੱਚੋਂ ਵੱਲੋਂ ਚੋਣਾਂ ਲੜ ਲਓ ਅਸੀਂ ਨਹੀਂ ਲੜ ਸਕਦੇ ਤੁਹਾਡੀ ਮਜਬੂਰੀ ਇਹ ਆ ਕਿ ਸਾਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਹੈ ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ ਸਾਨੂੰ ਇਹ ਹੀ ਆ ਕਿ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੰਗਾਰਾ ਤੁਸੀਂ ਮੈਂ ਇਸ ਮੈਂ ਆਪਣੀ ਆਵਾਜ਼ ਮੈਂ ਇੱਕ ਪਹਿਲਾ ਕਲਾਕਾਰ ਵਾਂਗੂ ਚੰਗੇ ਪੈਸ